ਸਰਹੰਦ ਸ਼ਹਿਰ ਵਿੱਚ ਇਹ ਖ਼ਬਰ ਸਭ ਤੱਕ ਪਹੁੰਚ ਗਈ ਕਿ ਗੁਰੂ ਜੀ ਦੇ ਬੱਚਿਆਂ ਨੂੰ ਜਿਉਂਦੇ ਨੀਹਾਂ ਵਿੱਚ ਚਿਣਨ ਦਾ ਫਤਵਾ ਸੁਣਾ ਦਿੱਤਾ ਗਿਆ ਹੈ। ਘਰ ਘਰ ਇਹ ਗੱਲਾਂ ਹੋਣ ਲੱਗੀਆਂ। ਧਰਮੀ ਲੋਕ ਮਨ ਹੀ ਮਨ ਨਵਾਬ ਨੂੰ ਧਿਰਕਾਰ ਪਾਉਣ ਲੱਗੇ, ਪਰ ਕਰ ਕੁਝ ਵੀ ਨਹੀਂ ਸੀ ਸਕਦੇ। ਸਰਹੰਦ ਸ਼ਹਿਰ ਵਿੱਚ ਕਈ ਸੌ ਘਰ ਹਿੰਦੂਆਂ ਦੇ ਸੀ, ਪਰ ਉਹ ਜਾਬਰ ਸਰਕਾਰ ਅੱਗੇ ਕੁਝ ਕਹਿਣ ਦੀ ਸਮਰੱਥਾ ਨਹੀਂ ਸੀ ਰੱਖਦੇ। ਕੁਝ ਸ਼ਹਿਰ ਵਾਸੀਆਂ ਨੇ ਇਕੱਠੇ ਹੋ ਕੇ ਸਲਾਹ ਕੀਤੀ ਕਿ ਜੇਕਰ ਨਵਾਬ ਨੂੰ ਸਾਹਿਬਜ਼ਾਦਿਆਂ ਦੇ ਬਰਾਬਰ ਸੋਨਾ ਦੇ ਦਈਏ ਤਾਂ ਉਹ ਮਾਸੂਮਾਂ ਨੂੰ ਛੱਡ ਦੇਵੇਗਾ। ਵਿੱਚੋਂ ਕਿਸੇ ਸਿੱਖ ਨੇ ਕਿਹਾ, ਉਹ ਸੋਨਾ ਵੀ ਰੱਖ ਲਵੇਗਾ ਤੇ ਸਾਹਿਬਜ਼ਾਦਿਆਂ ਨੂੰ ਵੀ ਨਹੀਂ ਛੱਡੇਗਾ। ਆਪਣੀ ਇੰਨੀ ਪਹੁੰਚ ਕਿੱਥੇ ਹੈ? ਉਹ ਹੋਵੇਗਾ ਜੋ ਗੁਰੂ ਸਾਹਿਬ ਨੂੰ ਭਾਵੇਗਾ। ਬੇਬਸ ਹੋਇਆਂ ਨੇ ਸਭ ਪਰਮਾਤਮਾ ਤੇ ਛੱਡ ਦਿੱਤਾ। ਇਹ ਸਲਾਹ ਵੀ ਸਿਰੇ ਨਾ ਚੜ੍ਹ ਸਕੀ। ਪਲ, ਘੜੀਆਂ, ਪਹਿਰ, ਸਮਾਂ ਬੀਤਦਾ ਗਿਆ ਅਤੇ ਦਿਨ ਚੜ੍ਹ ਆਇਆ। ਇਹ 13 ਪੋਹ ਦਾ ਦਿਨ ਕੀ ਕਰ ਗੁਜ਼ਰੇਗਾ, ਧਿਆਨ ਇੱਧਰ ਹੀ ਲੱਗਾ ਹੋਇਆ ਸੀ। ਆਮ ਲੋਕ ਕਚਹਿਰੀ ਦੇ ਕੋਲ ਇਕੱਠੇ ਹੋਣ ਲੱਗੇ, ਜਿੱਥੇ ਅੱਜ ਦੋ ਨੰਨ੍ਹੀਆਂ ਜਿੰਦਾਂ ਦੀ ਜ਼ਿੰਦਗੀ ਅਤੇ ਮੌਤ ਦਾ ਫੈਸਲਾ ਹੋਣਾ ਸੀ। ਨਵਾਬ ਵਜ਼ੀਰ ਖਾਂ ਕਚਹਿਰੀ ਲਾ ਬੈਠ ਗਿਆ। ਅਮੀਰ, ਵਜ਼ੀਰ, ਸ਼ਹਿਰ ਦੇ ਸਰਦੇ ਪੁੱਜਦੇ ਧਨਾਢ ਸਭ ਆਣ ਹਾਜ਼ਰ ਹੋਏ। ਪਿਛਲੇ 2 ਦਿਨਾਂ ਤੋਂ ਭੀੜ ਬਹੁਤ ਜ਼ਿਆਦਾ ਹੋ ਗਈ। ਅੱਜ ਦੀ ਇਹ ਭੀੜ ਦਾ ਇਕੱਠ ਤਮਾਸ਼ਗੀਰਾਂ ਦਾ ਸੀ। ਨਵਾਬ ਨੇ ਹੁਕਮ ਦਿੱਤਾ, ਗੁਰੂ ਦੇ ਬੱਚਿਆਂ ਨੂੰ ਲੈ ਕੇ ਆਵੋ। ਸਿਪਾਹੀ ਹੁਕਮ ਮੰਨ ਕੇ ਦੌੜੇ ਗਏ। ਬੁਰਜ ਦੀਆਂ ਪੌੜੀਆਂ ਜਾ ਚੜ੍ਹੇ। ਸਿਪਾਹੀਆਂ ਨੇ ਬਿਰਧ ਮਾਤਾ ਜੀ ਨੂੰ ਕਿਹਾ, ਬੱਚਿਆਂ ਨੂੰ ਨਵਾਬ ਸਾਹਿਬ ਨੇ ਬੁਲਾਇਆ ਹੈ। ਦਾਦੀ ਮਾਂ ਨੇ ਧੀਰਜ ਨਾਲ ਕਿਹਾ, ਮੈਂ ਤਿਆਰ ਕਰ ਰਹੀ ਹਾਂ, ਹੁਣੇ ਤੁਹਾਡੇ ਨਾਲ ਤੋਰ ਦਿੰਦੀ ਹਾਂ। ਸਾਹਿਬਜ਼ਾਦਿਆਂ ਨੂੰ ਦਾਦੀ ਮਾਂ ਨੇ ਗਲਵੱਕੜੀ ਵਿੱਚ ਲੈ ਕੇ ਮਨਾਂ ਮੂੰਹੀਂ ਪਿਆਰ ਦਿੱਤਾ। ਵਾਰ-ਵਾਰ ਵਲਵਲੇ ਉੱਠਦੇ, ਫਿਰ ਗਲ ਨਾਲ ਲਾ ਲੈਂਦੀ। ਦਿਲ ਤੇ ਪੱਥਰ ਰੱਖ ਕੇ ਦਾਦੀ ਮਾਂ ਨੇ ਹੱਥੀਂ ਤਿਆਰ ਕਰ ਆਪਣੇ ਪੋਤਰਿਆਂ ਨੂੰ ਤੋਰ ਦਿੱਤਾ। ਜਾਂਦਿਆਂ ਜਾਂਦਿਆਂ ਨੂੰ ਪਿਓ ਦਾਦੇ ਦੀ ਨਸੀਹਤ ਯਾਦ ਕਰਵਾਉਂਦੀ ਰਹੀ। ਕਦੇ ਚਮਕੌਰ ਦੀ ਗੜ੍ਹੀ ਵਿੱਚ ਪਿਤਾ ਨੇ ਹੱਥੀਂ ਆਪਣੇ ਪੁੱਤ ਤੋਰੇ ਸੀ। ਅੱਜ ਠੰਡੇ ਬੁਰਜ ਵਿੱਚੋਂ ਦਾਦੀ ਪੋਤਿਆਂ ਨੂੰ ਤੋਰ ਰਹੀ ਹੈ। ਪੋਤਰੇ ਦਾਦੀ ਨੂੰ ਤੇ ਦਾਦੀ ਪੋਤਰਿਆਂ ਨੂੰ ਦੇਖਦੀ ਰਹੀ, ਜਦ ਤੱਕ ਦਿਸਣੋਂ ਹਟ ਨਹੀਂ ਗਏ। ਮਾਤਾ ਜੀ ਬੁਰਜ ਦੇ ਕੋਨੇ ਨਾਲ ਢੋਅ ਲਾ ਕੇ ਬੈਠ ਗਏ। ਇਸ ਦੁੱਖ ਨੂੰ ਜਰਨ ਲਈ ਬਿਰਤੀ ਨੂੰ ਅਕਾਲ ਪੁਰਖ ਦੇ ਚਰਨਾਂ ਨਾਲ ਜੋੜ ਲਿਆ। ਉਧਰ ਕਚਹਿਰੀ ਵੜਦਿਆਂ ਹੀ ਫਤਿਹ ਦੀ ਗੂੰਜ ਪਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਦੇ ਮੂੰਹ ਵੱਡੇ ਦਰਵਾਜ਼ੇ ਵੱਲ ਹੋ ਗਏ। ਉਹਨਾਂ ਨੂੰ guru gobind singh ji ਦੇ ਪੁੱਤਰ ਆਉਂਦੇ ਦਿਸੇ।
ਚਿਹਰਿਆਂ ਤੇ ਨੂਰ ਹੀ ਨੂਰ ਦਿਸਿਆ। ਕੋਈ ਵੀ ਡਰ ਜਾਂ ਭੈ ਉਹਨਾਂ ਦੇ ਚਿਹਰਿਆਂ ਤੇ ਨਹੀਂ ਸੀ। ਸਭ ਦਾ ਧਿਆਨ ਉਹਨਾਂ ਵੱਲ ਹੀ ਲੱਗਾ ਹੋਇਆ ਸੀ। ਨਵਾਬ ਨੇ ਫਿਰ ਪੁੱਛਿਆ, ਬੱਚਿਓ, ਜੇ ਅਜੇ ਵੀ ਇਸਲਾਮ ਕਬੂਲ ਕਰ ਲਵੋ ਤਾਂ ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ, ਨਹੀਂ ਤਾਂ ਫਤਵੇ ਅਨੁਸਾਰ ਨੀਹਾਂ ਵਿੱਚ ਚਿਣ ਕੇ ਮਾਰ ਦਿੱਤਾ ਜਾਵੇਗਾ। ਈਨ ਨਾ ਮੰਨਣ ਦੀ ਸੂਰਤ ਵਿੱਚ ਮਰਨ ਲਈ ਤਿਆਰ ਹੋ ਜਾਵੋ। ਸੁੱਚਾ ਨੰਦ ਵਰਗੇ ਨੀਚ ਤਾਂ ਪੂਰੀ ਵਾਹ ਲਾਈ ਜਾਂਦੇ ਸੀ ਕਿ ਜਾਂ ਤਾਂ ਨਵਾਬ ਸਾਹਿਬ ਦੀ ਗੱਲ ਮੰਨ ਲਵੋ, ਨਹੀਂ ਤਾਂ ਮਾਰ ਦਿੱਤੇ ਜਾਵੋਗੇ। ਇਸ ਤਰ੍ਹਾਂ ਹੋਰ ਵੀ ਬਹੁਤ ਨਵਾਬ ਦੇ ਚਾਪਲੂਸਾਂ ਨੇ ਜ਼ੋਰ ਲਾਇਆ। ਇਹ ਸਭ ਕੁਝ ਸੁਣ ਕੇ ਜ਼ੋਰਾਵਰ ਸਿੰਘ ਜੀ ਅਤੇ ਛੋਟੇ ਵੀਰ ਫਤਿਹ ਸਿੰਘ ਜੀ ਬੋਲੇ ਕਿ ਜ਼ੁਲਮ ਅੱਗੇ ਈਨ ਮੰਨ ਲੈਣਾ 10 ਪਾਤਸ਼ਾਹੀਆਂ ਦੀ ਸ਼ਾਨ ਦੇ ਖਿਲਾਫ ਹੈ। ਧਰਮ ਨਾਲੋਂ ਜਾਨ ਨੂੰ ਪਿਆਰੀ ਜਾਣਨਾ ਕਾਇਰ ਦਾ ਕੰਮ ਹੁੰਦਾ ਹੈ। ਆਪਣੇ ਬਾਬਾ ਜੀ ਅਤੇ ਪਿਤਾ ਜੀ ਦੇ ਨਾਂ ਨੂੰ ਧੱਬਾ ਨਾ ਲੱਗ ਜਾਵੇ, ਇਸ ਲਈ ਅਸੀਂ ਮਰਨ ਨੂੰ ਤਿਆਰ ਹਾਂ। ਦੋਨਾਂ ਵੀਰਾਂ ਨੇ 7 ਅਤੇ 9 ਸਾਲ ਤੋਂ ਘੱਟ ਉਮਰ ਵਿੱਚ ਆਖਰੀ ਫੈਸਲਾ ਲੈ ਲਿਆ ਕਿ ਅਸੀਂ ਮਰਨ ਨੂੰ ਤਿਆਰ ਹਾਂ। ਦਸਮ ਪਿਤਾ ਜੀ ਦੇ ਪੁੱਤਰਾਂ ਨੇ ਮਰਨ ਦਾ ਫੈਸਲਾ ਲੈ ਲਿਆ। ਇਹ ਸੁਣ ਕੇ ਸਾਰੇ ਦੰਗ ਰਹਿ ਗਏ। ਸੁਣਨ ਵਾਲਿਆਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ। ਸਾਰੇ ਪਾਸੇ ਇਸ ਫੈਸਲੇ ਦੀ ਚਰਚਾ ਹੋਣ ਲੱਗੀ। ਨੀਹਾਂ ਵਿੱਚ ਚਿਣਨ ਦੀ ਥਾਂ ਜ਼ਾਲਮਾਂ ਨੇ ਕਚਹਿਰੀ ਦੇ ਨੇੜੇ ਹੀ ਚੁਣ ਲਈ। ਸਿਪਾਹੀ ਦੋਨਾਂ ਵੀਰਾਂ ਨੂੰ ਨਾਲ ਲੈ ਕੇ ਤੁਰੇ। ਲੋਕਾਂ ਦੀ ਭੀੜ ਮਗਰ ਹੋ ਤੁਰੀ। ਸਾਹਿਬਜ਼ਾਦਿਆਂ ਨੂੰ ਮਿੱਥੀ ਹੋਈ ਥਾਂ ਤੇ ਲਿਆ ਕੇ ਖੜ੍ਹਾ ਕਰ ਦਿੱਤਾ ਗਿਆ। ਦੋਨੋਂ ਵੀਰ ਇੱਕ ਦੂਜੇ ਦਾ ਹੱਥ ਫੜ ਕੇ ਖੜ੍ਹੇ ਹੋ ਗਏ। ਜ਼ਾਲਮ ਆਲੇ ਦੁਆਲੇ ਇੱਟਾਂ ਲਾਉਣ ਲੱਗ ਪਏ। ਕੋਮਲ ਪੈਰਾਂ ਤੇ ਇੱਟਾਂ ਦਾ ਭਾਰ ਜ਼ਿਆਦਾ ਹੋਣ ਲੱਗਾ। ਮੁਖੋਂ ਹਾਏ ਨਾ ਕਿਹਾ, ਭਾਣਾ ਮੰਨ ਸਿਰ ਮੱਥੇ ਤਸੀਹੇ ਜਰਨ ਲੱਗੇ। ਹਾਕਮ ਬਾਰ-ਬਾਰ ਪੁੱਛਦੇ, ਅਜੇ ਵੀ ਈਨ ਮੰਨ ਲਵੋ, ਬਚ ਜਾਓਗੇ। ਕਈ ਵਾਰੀ ਵਜ਼ੀਰ ਖਾਂ ਆਇਆ ਤੇ ਇਸਲਾਮ ਦੀ ਰੱਟ ਲਾਉਂਦਾ ਰਿਹਾ। ਸਾਹਿਬਜ਼ਾਦਿਆਂ ਤੋਂ ਈਨ ਮਨਾ ਕੇ ਉਹ ਦੱਸਣਾ ਚਾਹੁੰਦਾ ਸੀ ਕਿ guru gobind singh ji ਦੇ ਪੁੱਤਰਾਂ ਨੇ ਇਸਲਾਮ ਕਬੂਲ ਕਰ ਲਿਆ ਹੈ। ਇਸ ਨੂੰ ਉਹ ਆਪਣੀ ਵੱਡੀ ਜਿੱਤ ਸਮਝਦਾ ਸੀ। ਪਰ ਉਹ ਦਸਮ ਪਿਤਾ ਜੀ ਦੇ ਮਹਾਨ ਪੁੱਤਰ ਸੀ। ਆਪਣਾ ਧਰਮ ਤਿਆਗਣ ਲਈ ਉਹ ਹਰਗਿਜ਼ ਤਿਆਰ ਨਾ ਹੋਏ। ਵਜ਼ੀਰ ਖਾਂ ਆਪਣੀ ਹਾਰ ਤੇ ਝੂਰਦਾ ਰਿਹਾ। ਸਾਹਿਬਜ਼ਾਦਿਆਂ ਦਾ ਉਸ ਦੇ ਜ਼ੋਰ ਨਾਲ ਇਸਲਾਮ ਵਿੱਚ ਨਾ ਆਉਣਾ ਹੀ ਉਸ ਦੀ ਵੱਡੀ ਹਾਰ ਸੀ। ਕੰਧ ਉੱਚੀ ਹੁੰਦੀ ਗਈ, ਇੱਟਾਂ ਲੱਗਦੀਆਂ ਗਈਆਂ। ਜਲਾਦ ਡਰਾ ਧਮਕਾ ਕੇ ਈਨ ਮੰਨਣ ਲਈ ਕਹਿੰਦੇ ਰਹੇ। ਹਾਕਮਾਂ ਨੇ ਆਪਣੀਆਂ ਧੀਆਂ ਦੇ ਡੋਲੇ, ਰਾਜ ਦਰਬਾਰ ਵਿੱਚ ਸਭ ਤੋਂ ਉੱਚੇ ਅਹੁਦੇ ਦੇਣ ਅਤੇ ਮੂੰਹੋਂ ਬੋਲੀ ਹਰ ਗੱਲ ਮੰਨਣ ਲਈ ਕਿਹਾ। ਕਲਗੀਧਰ ਜੀ ਦੇ ਲਾਡਲੇ ਅਡੋਲ ਖੜ੍ਹੇ ਰਹੇ। ਉਹਨਾਂ ਨੇ ਪਾਪੀਆਂ ਦੀ ਕੋਈ ਵੀ ਗੱਲ ਧਿਆਨ ਨਾ ਦਿੱਤੀ। ਉਹ ਆਪਣੇ ਧਰਮ ਦੀ ਖਾਤਰ ਦੁੱਖਾਂ ਦੇ ਪਹਾੜ ਨਾਲ ਮੱਥਾ ਲਾ ਚੁੱਕੇ ਸੀ।
ਕੰਧ ਛਾਤੀਆਂ ਤੱਕ ਆ ਗਈ। ਸਾਹ ਘੁੱਟ ਹੋਣ ਲੱਗਾ। ਚਿਹਰੇ ਸ਼ਾਂਤ ਤੇ ਪੂਰੇ ਜਾਹੋ ਜਲਾਲ ਵਿੱਚ ਹੀ ਰਹੇ। ਉਹਨਾਂ ਨੇ ਕੋਈ ਵੀ ਦੁੱਖ ਦਾ ਪ੍ਰਗਟਾਵਾ ਨਾ ਕੀਤਾ। ਦੋਨਾਂ ਵੀਰਾਂ ਨੇ ਇੱਕ ਦੂਜੇ ਵੱਲ ਦੇਖ ਕੇ ਕੋਈ ਆਖਰੀ ਨਿਰਣਾ ਲਿਆ ਤੇ ਅੱਖਾਂ ਬੰਦ ਕਰ ਲਈਆਂ। ਕੰਧ ਦੀਆਂ ਇੱਟਾਂ ਛਾਤੀਆਂ ਤੋਂ ਟੱਪ ਗਈਆਂ। ਕੋਮਲ ਚਿਹਰੇ ਚੁੱਪ ਅਤੇ ਸ਼ਾਂਤ ਹੋ ਗਏ। ਦੀਵਾਰ ਗੁਰੂ ਦੇ ਲਾਲਾਂ ਉੱਪਰ ਡਿੱਗ ਪਈ। ਇਹ ਦੇਖ ਕੇ ਜਲਾਦਾਂ ਨੇ ਗੁਰੂ ਕੇ ਲਾਲਾਂ ਨੂੰ ਵੇਖਿਆ ਤਾਂ ਉਹਨਾਂ ਦੇ ਸਾਹ ਹਾਲੇ ਚੱਲਦੇ ਪਏ ਸੀ। ਜ਼ਾਲਮਾਂ ਨੇ ਇਹ ਵੇਖ ਕੇ ਵਜ਼ੀਰ ਖਾਂ ਨੇ ਹੁਕਮ ਦਿੱਤਾ ਕਿ ਇਹਨਾਂ ਦੇ ਗਰਦਨ ਤੇ ਛੁਰਾ ਮਾਰ ਦਿੱਤਾ ਜਾਵੇ। ਪਿੱਛੇ ਖੜੇ ਪਾਪੀ ਸ਼ਾਸ਼ਲ ਬੇਗ ਅਤੇ ਵਾਸ਼ਲ ਬੇਗ ਨੇ ਦੋਨੋਂ ਵੀਰ ਤਲਵਾਰ ਨਾਲ ਸ਼ਹੀਦ ਕਰ ਦਿੱਤੇ। ਧਰਮੀ ਲੋਕਾਂ ਦੀਆਂ ਧਾਹਾਂ ਨਿਕਲ ਗਈਆਂ। ਜ਼ੁਲਮੀ ਹਾਕਮ ਵੀ ਆਪਣੀ ਮਨੋਦਸ਼ਾ ਕਾਇਮ ਨਾ ਰੱਖ ਸਕਿਆ। ਪੂਰਾ ਸਰਹੰਦ ਸ਼ਹਿਰ ਹਲੂਣਿਆ ਗਿਆ। ਇਸ ਤੋਂ ਵੱਡਾ ਪਾਪ ਹੋਰ ਕੀ ਹੋਵੇਗਾ? ਨਿਰਦੋਸ਼ ਤੇ ਮਾਸੂਮ ਜਿੰਦਾਂ ਨੂੰ ਨੀਹਾਂ ਵਿੱਚ ਚਿਣ ਕੇ ਸ਼ਹੀਦ ਕਰਕੇ ਪਾਪੀ ਵਜ਼ੀਰ ਖਾਂ ਨੇ ਆਪਣੇ ਮਹਿਲਾਂ ਦੀਆਂ ਨੀਹਾਂ ਹਿਲਾ ਲਈਆਂ। ਅੱਜ ਤੋਂ ਹੀ ਕੋਹਾਂ ਤੱਕ ਵਸਦੇ ਸਰਹੰਦ ਸ਼ਹਿਰ ਨੇ ਉਜੜਨ ਦਾ ਮੁੱਢ ਬੰਨ੍ਹ ਲਿਆ। ਕਿੰਨੇ ਤਸੀਹੇ, ਕਿੰਨੇ ਦੁੱਖ ਦਿੱਤੇ ਗਏ, ਕਿੰਨਿਆਂ ਕੁ ਨੇ ਕੀ ਕੁਝ ਬੋਲਿਆ ਹੋਵੇਗਾ। ਹਰ ਪਾਸੇ ਜ਼ਾਲਮ ਹੀ ਜ਼ਾਲਮ ਖੜੇ ਸੀ। ਵਿਚਕਾਰ ਕੋਮਲ ਤੇ ਮਾਸੂਮ ਜਿੰਦਾਂ ਨਾਲ ਕਿੰਨਾ ਨਿਰਦਈਪੁਣਾ ਹੋਇਆ ਹੋਵੇਗਾ। ਪਰ ਉਹ ਨਿੱਕੇ ਤੇ ਮਹਾਨ ਯੋਧਿਆਂ ਨੇ ਆਪਣੇ ਧਰਮ ਤੋਂ ਪਾਸਾ ਨਾ ਵਟਿਆ। ਜਿਉਂਦੇ ਜੀ ਨੀਹਾਂ ਵਿੱਚ ਚਿਣ ਕੇ ਸ਼ਹੀਦੀ ਜਾਮਾ ਪੀ ਗਏ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਮਾਤਾ ਜੀ ਦੀ ਸ਼ਹੀਦੀ 13 ਪੋਹ 1761 ਬਿਕਰਮੀ 27 ਦਸੰਬਰ 1704 ਈਸਵੀ ਨੂੰ ਹੋਈ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਿਰਪਾ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ, ਤਾਂ ਕਿ ਸਾਡੇ ਬੱਚਿਆਂ ਨੂੰ ਗੁਰ ਇਤਿਹਾਸ ਪਤਾ ਲੱਗ ਸਕੇ ਅਤੇ ਸਾਡੇ ਬੱਚੇ ਵੀ ਗੁਰੂ ਘਰਾਂ ਨਾਲ ਜੁੜ ਸਕਣ, ਆਪਣੇ ਇਤਿਹਾਸ ਨਾਲ ਜੁੜ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।